ਸਭ ਤੋਂ ਪਹਿਲਾਂ ਅਸੀਂ ਗੁਰੂ ਘਰ ਖੜ੍ਹੇ ਹਾਂ, ਫਤਿਹ ਦੀ ਸਾਂਝ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਯਾਤਰਾਵਾਂ ਕਰਦੇ ਆਉਂਦੇ ਹਾਂ, ਜਿੰਨੇ ਵੀ ਸਾਡੇ ਪੰਜਾਬ ਦੇ ਗੁਰੂ ਘਰ ਦੇ ਰੁੱਖਾਂ ਦੇ ਨਾਂ 'ਤੇ ਪਿੱਛੇ ਪਏ ਆ, ਉਹਨਾਂ ਨੂੰ ਅਸੀਂ ਕਵਰ ਕਰਦੇ ਆਉਂਦੇ ਹਾਂ। ਅਸੀਂ ਇੱਕ ਭਾਸ਼ਾ ਵਿਭਾਗ ਨੇ ਇੱਕ ਨਕਸ਼ਾ ਪਬਲਿਸ਼ ਕੀਤਾ ਸੀਗਾ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਾਰਗ ਸੀਗਾ ਦਸਵੇਂ ਪਾਤਸ਼ਾਹ ਦਾ, ਅਸੀਂ ਉਹਨੂੰ ਕਵਰ ਕੀਤਾ ਸਾਰੇ ਮਾਰਗ ਨੂੰ। ਪਰ ਇੱਕ ਪਿੰਡ ਘੁਮਾਣ ਹੈਗਾ, ਉਹ ਸਾਡੇ ਤੋਂ ਇਹਦੇ ਵਿੱਚ ਨਹੀਂ ਸੀ ਨਕਸ਼ੇ ਦੇ ਵਿੱਚ। ਸਾਨੂੰ ਪਤਾ ਲੱਗਿਆ ਵੀ ਉੱਥੇ ਵੀ ਦਸਵੇਂ ਪਾਤਸ਼ਾਹ ਆਏ ਹੋਏ ਆ। ਜਿਹੜੇ ਅੱਜ ਅਸੀਂ ਗੁਰੂ ਘਰ ਪਹੁੰਚੇ ਹੋਏ ਹਾਂ, ਇਹ ਭੈਰੋਆਣਾ ਕੈਂਬ ਸਾਹਿਬ ਗੁਰਦੁਆਰਾ ਹੈਗਾ, ਜਿਹੜੇ ਕੈਮ ਦੇ ਰੁੱਖ ਪਿੱਛੇ ਨਾਮ ਹੈਗਾ ਜੀ ਇਹ ਗੁਰੂ ਘਰ ਦਾ, ਅਤੇ ਘੁਮਾਣ ਪਿੰਡ ਹੈਗਾ ਅਤੇ ਜ਼ਿਲ੍ਹਾ ਲੁਧਿਆਣੇ 'ਚ ਪੈਂਦਾ ਹੈਗਾ। ਇੱਥੇ ਅਸੀਂ ਪਹੁੰਚੇ ਕਿਉਂਕਿ ਅਸੀਂ ਜਿੰਨੇ ਵੀ ਰੁੱਖ ਬੂਟੇ ਦਾ ਜ਼ਿਕਰ ਆਉਂਦਾ, ਗੁਰੂ ਘਰਾਂ ਦਾ ਨਾਮ ਉਹਨਾਂ 'ਤੇ ਹੈਗਾ ਰੁੱਖ ਬੂਟਿਆਂ ਪਿੱਛੇ, ਉਹਨਾਂ ਨੂੰ ਅਸੀਂ ਕਵਰ ਕਰਦੇ ਆਉਂਦੇ ਹਾਂ। ਅਤੇ ਅੱਜ ਅਸੀਂ ਕੈਂਬਾਂ ਦੇ ਦਰਖਤ ਫਿਰ ਅਸੀਂ ਮਤਲਬ ਕਹਿਣ ਦਾ ਜ਼ਿਕਰ ਆਇਆ ਘੁਮਾਣ, ਬਟ ਅਸੀਂ ਇਹ ਰਿਕਾਰਡ 'ਚ ਨਹੀਂ ਲਿਆਂਦਾ ਸੀਗਾ, ਅੱਜ ਇਹਨੂੰ ਰਿਕਾਰਡ 'ਚ ਲਿਆ ਰਹੇ ਹਾਂ। ਅਤੇ ਇਸ ਤੋਂ ਪਹਿਲਾਂ ਅਸੀਂ ਸਰਗੁੰਦੀ ਪਿੰਡ ਕਵਰ ਕੀਤਾ, 1000 ਤੋਂ ਸਾਲ ਤੋਂ ਬਾਅਦ ਉਮਰ ਵਾਲਾ ਉੱਥੇ ਇੱਕ ਉੱਥੇ ਡੇਰਾ ਸੀਗਾ, ਉੱਥੇ ਅਸੀਂ ਕਵਰ ਕੀਤਾ ਇਸ ਰੁੱਖ ਨੂੰ। ਉੱਥੋਂ ਬਾਬਾ ਕੈਮਾ ਸਾਹਿਬ ਬੋਲਦੇ ਆ ਉਸ ਇਲਾਕੇ 'ਚ। ਅਤੇ ਉਸ ਤੋਂ ਪਹਿਲਾਂ ਅਸੀਂ ਅਟਾਰੀ ਸਾਹਿਬ ਜਦੋਂ ਉੱਥੇ ਅਸੀਂ ਗਏ, ਉੱਥੇ ਦਾ ਅਨੰਦਪੁਰ ਸਾਹਿਬ ਦੇ ਕੋਲੇ ਪਿੰਡ ਆ, ਤਾਂ ਉੱਥੇ ਇਸ ਨੂੰ ਕਲਪ ਬ੍ਰਿਕਸ਼ ਬੋਲਿਆ ਗਿਆ ਇਸ ਰੁੱਖ ਨੂੰ, ਉੱਥੇ ਅਸੀਂ ਕਲਪ ਬ੍ਰਿਕਸ਼ ਪਹਿਲੀ ਵਾਰ ਸੁਣਿਆ। ਫਿਰ ਰਾਏਕੋਟ ਕੋਲੇ ਅਸੀਂ ਜਦੋਂ ਟਾਹਲੀਆਂ ਸਾਹਿਬ ਤੋਂ ਅਸੀਂ ਮਤਲਬ ਗਏ, ਇੱਕ ਪਿੰਡ ਪੈਂਦਾ ਢਾਲੀਆਂ, ਉੱਥੇ ਵੀ ਕੈਂਬਾ ਸਾਹਿਬ ਦਾ ਗੁਰੂ ਘਰ ਹੈਗਾ ਉਸ ਨਾਂ 'ਤੇ। ਅਤੇ ਬਹੁਤ ਹੀ ਵੱਡੀ ਗੱਲ, ਅਸੀਂ ਇਹਨੂੰ ਫੋਲੋ ਕਰਦੇ ਹੋਏ ਅੱਜ ਅਸੀਂ ਘੁਮਾਣ ਪਿੰਡ ਪਹੁੰਚੇ ਆ। ਤਾਂ ਇਹ ਰੁੱਖ ਦਾ ਬੜਾ ਹੀ ਇਤਿਹਾਸ ਹੈਗਾ। ਪਹਿਲਾਂ ਬਾਬਾ ਜੀ ਨੂੰ ਮੈਂ ਕਹੂੰਗਾ, ਸਾਡੇ ਨਾਲ ਹੈੱਡ ਗ੍ਰੰਥੀ ਜੀ ਹੈਗੇ ਆ, ਮੰਗਾ ਸਿੰਘ ਜੀ ਸਾਡੇ ਨਾਲ ਆ, ਉਹਨਾਂ ਨੂੰ ਕਹਾਂਗੇ ਸਾਡਾ ਜਿਹੜਾ ਗੁਰੂ ਘਰ ਦਾ ਇਤਿਹਾਸ ਹੈਗਾ, ਦਸਵੇਂ ਪਾਤਸ਼ਾਹ ਆਏ, ਉਹਦਾ ਇਤਿਹਾਸ ਸਾਨੂੰ ਦੱਸੋ ਜੀ ਇਸ ਗੁਰੂ ਘਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੋ ਹੈ, ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਬੈਰੋਆਣਾ ਕੈਂਪ ਸਾਹਿਬ ਘੁਮਾਣ ਪਿੰਡ ਹੈ। ਗੁਰਮੁਖ ਪਿਆਰੀ ਸਾਧ ਸੰਗਤ ਜੀ, ਇੱਥੇ ਛੇਵੇਂ ਪਾਤਸ਼ਾਹ ਜੀ ਨੇ ਵੀ ਚਰਨ ਪਾਏ ਅਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ, ਨਗਰ ਮੋਹੀ ਤੋਂ, ਰਤਨਾ ਤੋਂ, ਮੋਹੀ ਤੋਂ ਹੁੰਦੇ ਹੋਏ ਇਸ ਨਗਰ ਦੇ ਵਿੱਚ ਆਏ, ਜੋ ਅਸੀਂ ਸੁਣਿਆ ਹੋਇਆ ਹੈ, ਜੋ ਇਸ ਸਥਾਨ 'ਤੇ ਲਿਖਿਆ ਵੀ ਹੋਇਆ ਹੈ। ਇੱਥੇ ਆ ਕੇ ਗੁਰੂ ਸਾਹਿਬਾਂ ਨੇ ਇਸ਼ਨਾਨ ਵੀ ਕੀਤਾ ਹੈ। ਇਸ਼ਨਾਨ ਕਰਨ ਤੋਂ ਉਪਰੰਤ ਜੋ ਉਹਨਾਂ ਦੇ ਨਾਲ ਸੇਵਕ ਸਨ, ਉਹਨਾਂ ਨੂੰ ਇਹ ਵੀ ਕਹਿਣਾ ਕੀਤਾ ਹੈ, ਉਹਨਾਂ ਨੂੰ ਬਚਨ ਕੀਤੇ ਕਿ ਇੱਥੇ ਬਹੁਤ ਰਮਣੀਕ ਜਗ੍ਹਾ ਹੈ, ਇੱਥੇ ਪਹਿਲਾਂ ਤੋਂ ਕ੍ਰਿਸ਼ਨ ਭਗਵਾਨ ਅਤੇ ਹੋਰ ਜਿਹੜੇ ਹਨ ਰਿਸ਼ੀ ਮੁਨੀ, ਉਹਨਾਂ ਦੇ ਤਪ ਵੀ ਕੀਤੇ ਹੋਏ ਨੇ ਅਤੇ ਉਹਨਾਂ ਦੀ ਬਹੁਤ ਸੋਹਣੀ ਜਗ੍ਹਾ ਹੈ।
ਉਸ ਤੋਂ ਉਪਰੰਤ ਇੱਥੇ ਜੋ ਦਰਖਤ ਹਨ, ਕੈਂਬਾਂ ਦੇ ਸੋਹਣੇ ਸੋਹਣੇ ਦਰਖਤ ਹਨ, ਹੋਰ ਵੀ ਦਰਖਤ ਸੰਗਤਾਂ ਵੱਲੋਂ ਬਹੁਤ ਲਗਾਏ ਗਏ ਹਨ। ਸੋ ਇਸ ਤਰ੍ਹਾਂ ਇਸ ਜਗ੍ਹਾ ਤੇ ਜੋ ਇਮਾਰਤ ਬਣੀ ਹੋਈ ਹੈ, ਬਹੁਤ ਸੋਹਣੀ ਬਣੀ ਹੋਈ ਹੈ। ਅਤੇ ਉਸ ਤੋਂ ਉਪਰੰਤ ਨਿਰਮਲੇ ਸੰਤਾਂ ਨੇ ਵੀ ਇੱਥੇ ਆ ਕਰਕੇ ਸੇਵਾ ਕੀਤੀ, ਭਾਗ ਲਾਏ ਇਸ ਜਗ੍ਹਾ ਨੂੰ। ਇਸ ਵਕਤ ਪੂਰਨ ਮਹਾਂਪੁਰਸ਼ ਧੰਨ ਧੰਨ ਸੰਤ ਬਾਬਾ ਅਛਰੂ ਦਾਸ ਜੀ, ਜਿਨ੍ਹਾਂ ਨੇ ਇਸ ਜਗ੍ਹਾ ਤੇ ਤਪ ਕੀਤਾ, ਤਪ ਕਰਨ ਤੋਂ ਉਪਰੰਤ ਇੱਥੇ ਸੇਵਾ ਕੀਤੀ ਤੇ ਗੁਰਮੁਖ ਵੀ ਸਿਖਾਉਂਦੇ ਰਹੇ ਸੰਗਤ ਨੂੰ। ਉਸ ਤੋਂ ਉਪਰੰਤ ਉਹਨਾਂ ਦੇ ਜਾਣ ਤੋਂ ਉਪਰੰਤ ਉਹਨਾਂ ਦਾ ਅੰਗੀਠਾ ਸਾਹਿਬ ਇਸ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਬਣਿਆ ਹੋਇਆ ਹੈ। ਇਸ ਵਕਤ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਅਤੇ ਪੂਰਨ ਮਹਾਂਪੁਰਸ਼ ਧੰਨ ਧੰਨ ਸੰਤ ਬਾਬਾ ਅਛਰੂ ਦਾਸ ਜੀ ਦੇ ਨਾਮ ਤੇ ਇਹ ਗੁਰਦੁਆਰਾ ਸਾਹਿਬ ਬਹੁਤ ਸੰਗਤਾਂ ਦਾ ਦੇਸਾਂ ਵਿਦੇਸਾਂ ਦੇ ਵਿੱਚ ਇਸ ਗੁਰੂ ਘਰ ਦੇ ਨਾਲ, ਗੁਰੂ ਸਾਹਿਬਾਨ ਦੇ ਨਾਲ ਬਹੁਤ ਸ਼ਰਧਾ ਹੈ, ਭਾਵਨਾ ਹੈ, ਪਿਆਰ ਵੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਹਮੇਸ਼ਾ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਦੱਸਣਾ ਚਾਹਾਂਗੇ, ਜਿਵੇਂ ਇੱਥੇ ਜ਼ਿਕਰ ਆ ਰਿਹਾ ਹੈਗਾ ਕ੍ਰਿਸ਼ਨ ਭਗਵਾਨ ਜੀ, ਗੁਰੂ ਪਾਤਸ਼ਾਹ ਨੇ ਆਪਣੇ ਸਿੰਘਾਂ ਨੂੰ ਕਿਹਾ ਵੀ ਇੱਥੇ ਇੰਨੀ ਇਹ ਰਮਣੀਕ ਜਗ੍ਹਾ ਹੈਗੀ, ਇੰਨੀ ਇੰਨੀ ਧਾਰਮਿਕ ਜਗ੍ਹਾ ਹੈਗੀ, ਇੱਥੇ ਬਹੁਤ ਸਾਰੇ ਰਿਸ਼ੀ ਮੁਨੀਆਂ ਨੇ, ਜਿਵੇਂ ਬਾਬਾ ਜੀ ਦੱਸ ਰਹੇ ਸੀਗੇ, ਦਰਸ਼ਨ ਚਰਨ ਪਾਏ ਆਪਣੇ, ਸ਼੍ਰੀ ਕ੍ਰਿਸ਼ਨ ਜੀ ਨੇ ਚਰਨ ਪਾਏ। ਹੁਣ ਇੱਥੇ ਦੱਸਣਾ ਚਾਹਾਂਗੇ ਜਿਹੜਾ ਇਹ ਬਰਿੰਦਾਵਨ, ਇਹਨੂੰ ਕਦੰਬ ਵੀ ਬੋਲਦੇ, ਕਿਉਂਕਿ ਉਸ ਇਲਾਕੇ ਦੇ ਵਿੱਚ ਇਹ ਬਹੁਤ ਜ਼ਿਆਦਾ ਜਿਹੜੇ ਕੈਮ ਦੇ ਰੁੱਖ ਮਿਲਦੇ ਹੈਗੇ ਆ। ਇਹ 'ਚ ਇਹ ਵੀ ਜ਼ਿਕਰ ਆਉਂਦਾ ਹੈਗਾ ਇਤਿਹਾਸ ਦੇ ਵਿੱਚ ਵੀ ਜਦੋਂ ਸ਼੍ਰੀ ਕ੍ਰਿਸ਼ਨ ਜੀ ਗੋਕੁਲ ਪਿੰਡ ਵਿੱਚ ਆਪਣੀ ਮਾਤਾ ਯਸ਼ੋਦਾ ਨੂੰ ਉਹਨਾਂ ਨੇ ਮਤਲਬ ਬ੍ਰਹਮਣ ਦਰਸ਼ਨ ਇਸ ਰੁੱਖ ਥੱਲੇ ਕਰਾਏ ਸੀਗੇ। ਜੋ ਬਚਪਨ ਸੀਗਾ ਸ਼੍ਰੀ ਕ੍ਰਿਸ਼ਨ ਜੀ ਦਾ, ਜਦੋਂ ਉਹ ਮਤਲਬ ਕਹਿਣ ਦਾ ਮੱਖਣ ਖਾਂਦੇ ਸੀ, ਉਹ ਇਸ ਦਰਖਤਾਂ ਦੇ ਉੱਤੇ ਚੜ੍ਹ ਕੇ ਮੱਖਣ ਖਾਂਦੇ ਸੀਗੇ। ਇਹ ਸਾਰਾ ਇਹ ਸਾਡਾ ਇਤਿਹਾਸ 'ਚ ਹੈਗਾ ਸਿਸਟਮ ਸਾਰਾ। ਤੇ ਗੱਲ ਇਸ ਤਰ੍ਹਾਂ ਹੈਗੀ, ਇਹ ਕੈਂਬਾਂ ਦੇ ਰੁੱਖ ਨੂੰ ਅਸੀਂ ਫੋਲੋ ਕਰਦੇ ਆ ਰਹੇ ਹਾਂ। ਬਹੁਤ ਹੀ ਸਾਡੇ ਨਾਲ ਮਿੱਠਾ ਸਿੰਘ ਜੀ ਇਸ ਪਿੰਡ ਦੇ ਜਿਹੜੇ ਵਸਨੀਕ ਆ, ਉਹਨਾਂ ਨੇ ਆਪਣੇ ਘਰੇ ਵੀ ਇਹ ਕੈਮ ਦੇ ਰੁੱਖ ਨੂੰ ਲਾਇਆ ਹੋਇਆ। ਉਹਨਾਂ ਦੇ ਅਸੀਂ ਤੁਹਾਨੂੰ ਇੱਕ ਪਿੱਛੇ ਦਿਖਾਵਾਂਗੇ ਉਹਨਾਂ ਦੇ ਘਰ ਦਾ ਸਿਸਟਮ ਕੀ ਹੈ। ਤੇ ਉਹਨਾਂ ਨੇ ਬਹੁਤ ਵੱਡਾ ਇੱਕ ਇਹ ਦਾਨ ਹੈਗਾ, ਜਿਹੜਾ ਰੁੱਖ ਇਹਨੂੰ ਲਾਊਗਾ ਇਸ ਰੁੱਖ ਨੂੰ, ਤਾਂ ਬਹੁਤ ਵੱਡਾ ਇਹ ਇੱਕ ਸਿਸਟਮ ਹੈਗਾ। ਤੇ ਸਾਡਾ ਇਹੀ ਬੇਨਤੀ ਹੈਗੀ ਜਿਹੜੀ ਵੀ ਸੰਗਤ ਇਸ ਵੀਡੀਓ ਨੂੰ ਸੁਣ ਰਹੀ ਹੈ, ਜੇ ਕੋਈ ਕੈਮ ਦੇ ਰੁੱਖ ਤੁਹਾਨੂੰ ਤੁਹਾਡੇ ਪਿੰਡ ਵਿੱਚ ਵੀ ਮਿਲਦੇ ਜਾਂ ਗੁਰੂ ਘਰ ਇਸ ਰੁੱਖ ਦੇ ਨਾਂ ਪਿੱਛੇ ਆ ਜਾਂ ਕਿਸੇ ਹੋਰ ਸਾਡੇ ਪੁਰਾਤਨ ਰੁੱਖ ਦੇ ਨਾਂ ਪਿੱਛੇ ਗੁਰੂ ਘਰ ਹੈਗਾ, ਸਾਨੂੰ ਤੁਸੀਂ ਦੱਸੋ। ਇਹ ਇੱਕ ਹਿਸਟਰੀ ਅਸੀਂ ਲਿਖ ਰਹੇ ਹਾਂ, ਅਸੀਂ ਰਿਕਾਰਡ 'ਚ ਲਿਆ ਕੇ ਰੁੱਖਾਂ ਨੂੰ, ਜਿਹੜੇ ਗੁਰੂ ਘਰ ਸਾਡੇ ਰੁੱਖਾਂ ਦੇ ਨਾਂ ਤੇ ਪਿੱਛੇ, ਜਿਹੜੇ ਪਿੰਡ ਵੀ ਕਿਸੇ ਕਿਸੇ ਸੰਗਤ ਦਾ ਪਿੰਡ ਵੀ ਰੁੱਖਾਂ ਦੇ ਨਾਂ ਪਿੱਛੇ, ਉਹ ਵੀ ਤੁਹਾਨੂੰ ਦੱਸ ਸਕਦਾ ਹੈਗਾ, ਅਸੀਂ ਉਹਨੂੰ ਰਿਕਾਰਡ 'ਚ ਵੀ ਲਿਆਉਂਦੇ ਆਉਂਦੇ ਹਾਂ। ਤਾਂ ਬੇਨਤੀ ਇੱਕ ਵਾਰ ਫੇਰ ਤੋਂ ਪ੍ਰਵਾਨ ਕਰਿਓ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਸਾਡੇ ਪੰਜਾਬ ਦੇ ਜਿਹੜੇ ਬਹੁਤ ਸਾਰੇ ਰੁੱਖ ਪੁਰਾਤਨ ਆ, ਹੌਲੀ ਹੌਲੀ ਉਹ ਖਤਮ ਹੁੰਦੇ ਤੁਰੇ ਜਾਂਦੇ ਆ। ਸਾਨੂੰ ਉਹਨਾਂ ਨੂੰ ਮਤਲਬ ਸਾਂਭਣ ਦੀ ਲੋੜ ਹੈਗੀ ਹੈ। ਜਿੱਥੇ ਵੀ ਸਾਡੇ ਕੋਲ ਜੰਡ ਖੜ੍ਹੇ ਆ, ਫਲਾਹੀਆਂ ਖੜ੍ਹੀਆਂ, ਕਰੀਰ ਖੜ੍ਹੇ ਆ, ਕਰੀਰ ਦੇ ਨਾਂ 'ਤੇ ਵੀ ਗੁਰੂ ਘਰ ਆ, ਜੰਡ ਦੇ ਨਾਂ 'ਤੇ ਵੀ ਗੁਰੂ ਘਰ ਆ, ਫਲਾਹੀ ਦੇ ਨਾਂ 'ਤੇ ਵੀ ਗੁਰੂ ਘਰ, ਜਿੱਥੇ ਵੀ ਇਹ ਰੁੱਖ ਬਚੇ ਹੋਏ ਆ ਪੁਰਾਤਨ, ਉਹਨਾਂ ਨੂੰ ਆਪਾਂ ਸਾਂਭੀਏ। ਜਿਵੇਂ ਇਹ ਗੁਰੂ ਘਰ ਦੇ ਵਿੱਚ ਕੈਂਬਾਂ ਨੂੰ ਸੰਭਾਲਿਆ ਹੋਇਆ, ਇਹ ਪੁਰਾਤਨ ਯਾਦ ਹੈਗੀ ਆ। ਤੇ ਗੁਰੂ ਪਾਤਸ਼ਾਹ ਇੱਥੇ ਆਏ ਹੋਏ, ਦਸਵੇਂ ਪਾਤਸ਼ਾਹ। ਫਿਰ ਤੋਂ ਬੇਨਤੀਆਂ ਪ੍ਰਵਾਨ ਕਰੋ, ਆਓ ਸਾਡੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਰੁੱਖਾਂ ਦੀ ਧਰਤੀ ਹੈ, ਸਾਨੂੰ ਪਤਾ ਲੱਗ ਰਿਹਾ ਗੁਰੂ ਘਰ ਦੇ ਦਰਸ਼ਨ ਕਰਕੇ। ਤੇ ਇਹਨੂੰ ਆਪਾਂ ਸਾਡੀ ਪੁਰਾਣੀ ਜਿਹੜੀ ਵਿਰਾਸਤ ਹੈਗੀ, ਪੁਰਖ ਰੁੱਖ ਸੰਭਾਲੀਏ ਤੇ ਨਵੇਂ ਸਿਰੇ ਆਪਾਂ ਉਹਨਾਂ ਰੁੱਖਾਂ ਨੂੰ ਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ।
ਬਾਕੀ ਦੱਸਣਾ ਚਾਹਾਂਗੇ, ਸਾਡੇ ਨਾਲ ਇਸ ਵਕਤ ਮਿੱਠਾ ਸਿੰਘ ਜੀ ਨਾਲ ਖੜ੍ਹੇ ਆ, ਕਿਉਂਕਿ ਜਿਹੜਾ ਗੁਰੂ ਘਰ ਹੈਗਾ ਇੱਥੋਂ ਦਾ ਘੁਮਾਣ ਪਿੰਡ ਦਾ, ਉਹ ਦਸਵੇਂ ਪਾਤਸ਼ਾਹ ਚਰਨ ਛੋਹ ਪ੍ਰਾਪਤ ਧਰਤੀ ਹੈਗੀ ਆ। ਤਾਂ ਉੱਥੇ ਕੈਂਬਾਂ ਲੱਗੀਆਂ ਹੋਈਆਂ ਬਹੁਤ ਜ਼ਿਆਦਾ ਅਤੇ ਇਹਨਾਂ ਦੇ ਘਰੇ ਵੀ 3 ਕੈਂਬਾਂ ਦੇ ਦਰਖਤ ਖੜ੍ਹੇ ਆ। ਤਾਂ ਮਿੱਠਾ ਸਿੰਘ ਨੂੰ ਮੈਂ ਪੁੱਛਣਾ ਚਾਹੂੰਗਾ ਵੀ ਇਹ ਕੈਂਬਾਂ ਤੁਹਾਡੇ ਘਰੇ ਕਿਵੇਂ ਕੈਂਬਾਂ ਪਹੁੰਚੇ ਜੀ, ਇਹ ਦੱਸੋ ਮਿੱਠਾ ਸਿੰਘ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਆਏ, ਸਾਨੂੰ ਬੜੀ ਖੁਸ਼ੀ ਹੋਈ ਜੀ ਮਹਾਰਾਜ।
ਹਾਂਜੀ ਹਾਂਜੀ,
ਅਤੇ ਇਹ ਕੈਂਬਾਂ ਦੇ ਦਰਖਤ ਸੰਨ 2008 ਦੇ ਵਿੱਚ ਜੀ ਆਪਣੇ ਆਪ ਹੋਏ ਸੀ ਸਾਡੇ ਘਰ।
ਠੀਕ ਹੈ ਜੀ,
ਅਤੇ ਸਾਡੇ ਜਿਹੜੇ ਦਾਦਾ ਜੀ ਸੀ ਉਹ ਕਹਿੰਦੇ ਵੀ ਨਹੀਂ, ਇਹ ਪੱਟਣੇ ਨਹੀਂ ਹੈਗੇ, ਵੀ ਗੁਰੂ ਘਰ ਦੇ ਨੇ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਅਤੇ ਫਿਰ ਅਸੀਂ ਇਹਨਾਂ ਦੀ ਸਾਂਭ ਸੰਭਾਲ ਕੀਤੀ ਜੀ, ਇਹ ਆਪਣੇ ਆਪ ਹੀ ਹੋਏ ਹੋਏ ਨੇ।
ਅਤੇ ਬਾਕੀ ਬੇਟਾ ਹੋਰ ਵੀ ਇਹ ਪੁੱਛਣਾ ਸੀਗਾ, ਤੁਸੀਂ ਹੋਰ ਇਹ ਕੈਂਬਾਂ ਦੇ ਤਿਆਰ ਵੀ ਕਰਦੇ ਰੁੱਖ ਤੁਸੀਂ?
ਹਾਂਜੀ ਮਹਾਰਾਜ ਜੀ, ਇਹ ਇੱਥੇ ਸਾਉਣ ਦੇ ਮਹੀਨੇ ਜਦੋਂ ਮੀਂਹ ਪੈਂਦੇ ਨੇ ਉਦੋਂ ਫਿਰ ਇੱਥੇ ਵਾਹਵਾ ਪਨੀਰੀ ਹੋ ਜਾਂਦੀ ਹੈ।
ਹਾਂਜੀ,
ਅਤੇ ਅਸੀਂ ਫਿਰ ਉਹ ਲਿਫਾਫਿਆਂ ਦੇ ਵਿੱਚ ਲਾ ਕੇ ਅਤੇ ਫਿਰ ਇੱਥੇ ਅੱਗੇ ਦੀ ਅੱਗੇ ਲਾਏ ਨੇ।
ਠੀਕ ਹੈ ਜੀ, ਠੀਕ ਹੈ ਜੀ,
ਕਾਫੀ ਦਰਖਤ ਅਸੀਂ ਪਾਲੇ ਨੇ, ਵਾਹਵਾ ਵੱਡੇ ਹੋ ਗਏ ਨੇ ਅਤੇ ਹੁਣ ਵੀ 50-60 ਦੇ ਕਰੀਬ ਪਨੀਰੀ ਤਿਆਰ ਕੀਤੀ ਹੋਈ ਪਈ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਇਹ ਵੀ ਤੁਹਾਡੇ ਤੋਂ ਅਸੀਂ ਬੀਜ ਵੀ ਲੈ ਕੇ ਜਾਵਾਂਗੇ ਇਸ ਰੁੱਖ ਦਾ, ਅਤੇ ਜਿਹੜੇ ਤੁਸੀਂ ਤਿਆਰ ਕੀਤੇ ਆ ਰੁੱਖ, ਉਹਨੂੰ ਵੀ ਅਸੀਂ ਆਪਣੀ ਨਰਸਰੀ 'ਚ ਹੋਰ ਦੇਖਾਂਗੇ, ਆਪਾਂ ਲਿਆ ਕੇ ਕਿਤੇ ਨਾ ਕਿਤੇ ਚੰਗੀ ਜਗ੍ਹਾ 'ਤੇ ਆਪਾਂ ਲਾਇਆ ਜਾਣ।
ਹਾਂਜੀ, ਜ਼ਰੂਰ ਜੀ। ਹਾਂਜੀ।
ਅਤੇ ਬਾਕੀ ਇਹੀ ਨਿਕਲ ਕੇ ਗੱਲ ਆ ਰਹੀ ਵੀ ਇਹ ਰੁੱਖ ਹੈਗੇ ਜਿਹੜੇ ਬਹੁਤ ਪੁਰਾਤਨ ਰੁੱਖ ਆ, ਜਿਵੇਂ ਬਾਬਾ ਜੀ ਨੇ ਦੱਸਿਆ ਸਾਨੂੰ, ਗ੍ਰੰਥੀ ਸਿੰਘ ਜੀ ਨੇ। ਅਤੇ ਬੇਸਿਕਲੀ ਕੀ ਚੀਜ਼, ਸਾਨੂੰ ਇਹ ਰੁੱਖਾਂ ਨੂੰ ਸੰਭਾਲਣਾ ਚਾਹੀਦਾ। ਜਿਹੜੇ ਵੀ ਕੈਂਬਾਂ ਦੇ ਜਿਹੜੇ ਰੁੱਖ ਹੈਗੇ ਆ, ਬਹੁਤ ਹੀ ਪੁਰਾਤਨ ਰੁੱਖ ਹੁੰਦੇ ਆ। ਤਾਂ ਇਹਨਾਂ ਪੁਰਾਤਨ ਰੁੱਖਾਂ ਨੂੰ ਸੰਭਾਲ ਕੇ ਆਪਾਂ ਪੰਜਾਬ ਦੀ ਧਰਤੀ ਹੈਗੀ ਉਹਨੂੰ ਆਪਾਂ ਹਰਾ ਭਰਾ ਕਰੀਏ। ਧੰਨਵਾਦ ਸਾਰਾ, ਸਤਿ ਸ਼੍ਰੀ ਅਕਾਲ।